ਅੱਜ ਦੀ ਵੀਡੀਓ, ਅੱਜ ਦਾ ਬਲੌਗ ਸਟਾਰਟ ਕਰਨ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ welcome, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ ਇਸ YouTube channel Gurpreet 41 RB ਤੇ। ਅੱਜ ਦੇ ਬਲੌਗ ਦਾ, ਵੀਡੀਓ ਦਾ ਜੋ ਵਿਸ਼ਾ ਹੈ, ਉਹ ਹੈ 23ਵਾਂ ਸਾਲਾਨਾ ਘੋੜਾ ਮੇਲਾ Sri Ganganagar, ਰਾਜਸਥਾਨ, ਜੋ ਕਿ ਸੂਰਤਗੜ੍ਹ ਬਾਈਪਾਸ ਦੇ ਉੱਤੇ ਲਗਾਇਆ ਜਾਂਦਾ ਹੈ। ਇਹ ਮੇਲਾ ਜੋ ਹੈ ਪਿਛਲੇ ਕਾਫੀ ਸਾਲਾਂ ਤੋਂ ਸੂਰਤਗੜ੍ਹ ਬਾਈਪਾਸ ਦੇ ਉੱਤੇ ਸ਼੍ਰੀ ਗੰਗਾਨਗਰ ਦੇ ਵਿੱਚ ਲਗਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਆਪਣੇ ਦੂਰ ਦੂਰ ਤੋਂ ਜੋ ਹੈ ਅਲੱਗ-ਅਲੱਗ ਨਸਲਾਂ ਦੇ ਉੱਚੇ ਕੱਦ ਕਾਠੀ ਦੇ ਸੋਹਣੇ ਸੋਹਣੇ ਘੋੜੇ, ਘੋੜੀਆਂ ਜੋ ਇਸ ਮੇਲੇ ਦੇ ਵਿੱਚ ਆਪਣੇ ਪਾਰਟੀਸਪੇਟ ਕਰਦੇ ਆ, ਭਾਗ ਲੈਂਦੇ ਆ ਹਰ ਸਾਲ। ਇਸ ਸਾਲ ਦਾ ਜੋ ਮੇਲਾ ਹੈ, ਉਹ ਆਪਣੇ 5 ਨਵੰਬਰ ਤੋਂ ਸਟਾਰਟ ਹੋ ਕੇ 11 ਨਵੰਬਰ ਤੱਕ ਚੱਲਣਾ ਹੈ। ਅੱਜ ਜੋ ਹੈ 10 ਨਵੰਬਰ ਹੈ। ਅੱਜ ਇਸ ਮੇਲੇ ਦਾ ਜੋ ਹੈ ਸੈਕਿੰਡ ਲਾਸਟ ਡੇ ਹੈ। 9 ਤੇ 10 ਨਵੰਬਰ ਨੂੰ ਜੋ ਹੈ ਘੋੜਿਆਂ ਦਾ ਆਪਣੇ ਪ੍ਰਦਰਸ਼ਨ ਕੀਤਾ ਜਾਣਾ ਸੀ। ਸੋ ਅੱਜ ਜੋ ਹੈ ਘੋੜਿਆਂ ਦੇ ਪ੍ਰਦਰਸ਼ਨ ਦਾ ਲਾਸਟ ਦਿਨ ਆ। ਕੱਲ੍ਹ ਨੂੰ 11 ਨਵੰਬਰ ਨੂੰ ਜੋ ਹੈ ਘੋੜਿਆਂ ਦਾ ਡਾਂਸ ਦਿਖਾਇਆ ਜਾਊਗਾ ਔਰ ਉਹਨਾਂ ਦੀ ਜੋ ਘੋੜਿਆਂ ਦੀ ਲੰਬੀ ਚਾਲ ਜੋ ਸਾਰੀ ਨਸਲਾਂ ਦੀ ਇਕੱਠੀ ਕੀਤੀ ਜਾਊਗੀ, ਉਹ ਵੀ ਕੱਲ੍ਹ ਨੂੰ ਦਿਖਾਇਆ ਜਾਊਗਾ ਔਰ ਕੱਲ੍ਹ ਨੂੰ ਜੋ ਹੈ ਇਸ ਮੇਲੇ ਦਾ ਆਖਰੀ ਦਿਨ ਹੋਵੇਗਾ। ਸੋ ਅਗਰ ਤੁਸੀਂ ਘੋੜਿਆਂ ਨੂੰ ਪਸੰਦ ਕਰਦੇ ਹੋ, ਘੋੜੇ ਦੇਖਣਾ ਜਾਂ ਘੋੜੇ ਰੱਖਣੇ ਪਸੰਦ ਕਰਦੇ ਹੋ, ਤਾਂ ਮੇਰੇ ਨਾਲ ਇਸ ਵੀਡੀਓ ਵਿੱਚ ਐਂਡ ਤੱਕ ਬਣੇ ਰਹੋ। ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਕਿ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਇਸ ਆਪਣੇ ਪੂਰੇ ਮੇਲੇ ਦੀ ਕਵਰੇਜ ਕਰਨ ਦੀ ਕੋਸ਼ਿਸ਼ ਕਰੂੰਗਾ। ਇਸ ਰਿੰਗ ਦੇ ਵਿੱਚ ਵੀ ਜੋ ਘੋੜਿਆਂ ਦਾ ਆਪਣੇ ਜੋ ਪ੍ਰਦਰਸ਼ਨ ਕੀਤਾ ਜਾਊਗਾ, ਉਹਨਾਂ ਦੀ ਵੀ ਕਵਰੇਜ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਉਸ ਤੋਂ ਇਲਾਵਾ ਜੋ ਅਲੱਗ-ਅਲੱਗ ਆਪਣੇ ਜੋ ਲੱਗੇ ਹੋਏ ਆ, ਜਿਨ੍ਹਾਂ ਵਿੱਚ ਆਪਣੇ ਘੋੜੇ ਰੱਖੇ ਹੋਏ ਆ, ਉਹਨਾਂ ਕੋਲ ਵੀ ਜਾ ਕੇ ਉੱਥੋਂ ਦੀ ਵੀ ਕਵਰੇਜ ਕਰਨ ਦੀ ਕੋਸ਼ਿਸ਼ ਕਰੂੰਗਾ। ਔਰ ਟਾਈਮ ਮਿਲਿਆ, ਹੋ ਸਕਿਆ ਤਾਂ ਜਿਹੜੇ ਉੱਥੇ ਹੈ ਆਪਣੇ ਨਾਲ ਕਿਸੇ ਨਾਲ ਗੱਲਬਾਤ ਕਰਕੇ ਵੱਧ ਤੋਂ ਵੱਧ ਜੋ ਇਨਫੋਰਮੇਸ਼ਨ ਹੈ ਘੋੜਿਆਂ ਦੇ ਬਾਰੇ, ਉਹਨੂੰ ਇਕੱਠੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਸੋ ਮੇਰੇ ਨਾਲ ਬਣੇ ਰਹੋ ਤੁਸੀਂ ਮੇਰੇ ਬਲੌਗ ਦੇ ਵਿੱਚ, ਮੇਰੇ ਵੀਡੀਓ ਦੇ ਵਿੱਚ। Thank you very much. ਜੇ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਔਰ ਜਿਨ੍ਹਾਂ ਜਿਨ੍ਹਾਂ ਵੀ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। So thank you very much. ਬਣੇ ਰਹੋ ਮੇਰੇ ਨਾਲ ਇਸ ਵੀਡੀਓ ਦੇ ਵਿੱਚ ਐਂਡ ਤੱਕ।
ਹਾਰਦਿਕ ਸਵਾਗਤ ਹੈ ਜੀ।
ਅੱਗੇ ਜਾਣਾ।
ਤੇ ਨਾਲ ਹੀ ਲక్ష్ਮਣ ਸਿੰਘ ਜੀ ਉਹ ਵੀ ਪਹੁੰਚੇ ਨੇ, ਸਾਡੇ ਪ੍ਰਬੰਧਕੀ ਕਮੇਟੀ ਦੇ ਬਿਲਕੁਲ ਨਜ਼ਦੀਕ ਨੇ ਔਰ ਉਹਨਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜਾ ਪਿਆਰ ਤੇ ਸਤਿਕਾਰ ਬਖਸ਼ਿਆ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਨਾਲ ਹੀ ਸਾਡੇ ਪਿਆਰੀਆਂ ਸ਼ਖਸੀਅਤਾਂ ਲక్ష్ਮਣ ਸਿੰਘ ਜੀ ਔਰ ਉਹਨਾਂ ਨੇ ਜਿਹੜੀ ਓਲਡ ਕਮੇਟੀ ਆਪਾਂ ਕਹਿ ਦਈਏ, ਪੁਰਾਣੀ ਕਮੇਟੀ ਹੈ ਸਾਡੀ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਇੱਥੇ ਜਿਹੜੀ ਡਿਸਪਲੇ ਰਿੰਗ ਦੇ ਵਿੱਚ ਖੜੇ ਚੰਗੇ ਜਿਹੇ ਨਹੀਂ ਲੱਗਦੇ, ਕਿਉਂਕਿ ਸਾਡਾ ਮਾਣ ਤੇ ਪਿਆਰ ਦੇ ਯੋਗ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਟੇਜ ਤੇ ਬੈਠੇ ਸੋਹਣੇ ਲੱਗਦੇ ਹੋ। ਜ਼ਰੂਰ ਆਪਾਂ ਜਿਹੜੇ ਪਹੁੰਚ ਜਾਈਏ। PB 22H 7865 ਗੱਡੀ ਹੈ ਜੀ, ਇਹਨੂੰ ਸਾਈਡ ਤੇ ਕੀਤਾ ਜਾਵੇ ਜੀ। ਇਹ ਗੱਡੀ ਜ਼ਰੂਰ ਆਪਾਂ ਸਾਈਡ ਤੇ ਕਰ ਲਈਏ ਜੀ, ਵੀਰਾਂ ਨੂੰ ਬੇਨਤੀ ਹੈ। ਬੰਦੇ ਦੀ ਹੈ। ਔਰ ਮੈਂ ਧੰਨਵਾਦ ਕਰਾਂਗਾ ਸਾਰੇ ਸਾਡੇ ਜਿੰਨੇ ਵੀ ਸਟੱਡ ਫਾਰਮ ਵਾਲੇ ਭਰਾ ਸਾਡੇ ਆਏ ਹੋਏ ਨੇ, ਜਿੰਨੇ ਵੀ ਵੀਰ ਸਾਡੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਨਾਲ ਹੀ ਉਧਰ ਸਾਡੀ ਸਾਰੀ ਪ੍ਰਬੰਧਕੀ ਕਮੇਟੀ ਹੈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਜਿਹੜਾ ਇੰਨਾ ਪਿਆਰ ਸਤਿਕਾਰ ਜਿਹੜਾ ਇਕੱਠਾ ਕੀਤਾ ਜੀ। ਉਧਰ ਨਾਲ ਹੀ ਨਿਸ਼ਾਨ ਸਿੰਘ ਜੀ ਰੋਮਾਣਾ ਸਾਹਿਬ, ਪੰਜਾਬ ਦੇ ਜਿਹੜੇ ਜੰਮਪਲ ਨੇ, ਉਹਨਾਂ ਪਿੰਡਾਂ ਦੇ ਮਾਣ ਨੇ ਭਰਾ ਸਾਡੇ, ਉਹ ਵੀ ਇੱਥੇ ਖੇਡ ਦੇ ਗਰਾਊਂਡਾਂ ਦੇ ਨੇੜੇ ਮੇਲੇ ਤੇ ਪੁੱਜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ ਜੀ। ਜਿੰਨੇ ਵੀ ਸਾਡੇ ਘੋੜਾ ਪ੍ਰੇਮੀ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ ਜੀ। ਉਧਰ ਵਿਧਾਇਕ ਸਾਡੇ ਗੰਗਾਨਗਰ ਵਾਲੇ ਜੈਦੀਪ ਦਿਹਾੜੀ ਜੀ, ਉਹ ਵੀ ਇਹਨਾਂ ਗਰਾਊਂਡਾਂ ਦੇ ਨੇੜੇ ਮੇਲਿਆਂ ਦੇ ਨੇੜੇ ਪੁੱਜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ ਜੀ।
ਵੇਖ ਨਾਲ ਘੋੜਿਆਂ
ਤੇ ਨਾਲ ਹੀ ਇਕਬਾਲ ਸਿੰਘ ਜੀ ਬੰਗਾਲ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ ਇੱਥੇ ਪੁੱਜਣ ਤੇ।
ਤੇ ਉੱਥੇ ਜਾ ਕੇ ਉੱਥੋਂ ਕਹਿੰਦਾ ਭਾਈ, ਮੈਂ ਕਿਹਾ ਕਮਾਲ ਕਰਤੀ।
ਤੇ ਨਾਲ ਹੀ ਹਰਜੀਤ ਸਿੰਘ ਬਰਾੜ ਜੀ ਸਾਡੇ, ਤੇ ਨਾਲ ਗੁਰਵਿੰਦਰ ਸਿੰਘ ਜੀ ਸਾਡੇ ਵੱਡੇ ਬਾਈ, ਪੂਰਵ ਮੰਤਰੀ ਸਰਕਾਰ, ਔਰ ਨਾਲ ਹੀ ਅਮਰ ਭਲਵਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ।
ਕਹਿੰਦਾ ਯਾਰ ਮੈਨੂੰ ਘਰੋਂ ਚੜ੍ਹਾ ਕੇ ਲੈ ਗਏ। ਮੈਂ ਕਿਹਾ ਜਾਣਾ ਤਾਂ ਤੈਨੂੰ ਘਰੋਂ ਚੜ੍ਹਾ ਕੇ ਸੀ, ਤੈਨੂੰ ਤਾਂ ਮੇਰੇ ਕੋਲ ਵੀ ਹੋਣਗੇ।
ਇਹ ਕਿਹੜੇ ਫਾਰਮ ਦੇ?
ਇਹ ਲਿਖਿਆ ਹੋਣਾ ਕਿਤੇ।
ਤੇ ਨਾਲ ਹੀ ਉਧਰ ਸਾਡੀ ਸਾਰੀ ਪ੍ਰਬੰਧਕੀ ਕਮੇਟੀ ਹੈ ਜੀ, ਉਹਨਾਂ ਦਾ ਵੀ ਬਹੁਤ
ਇੱਥੇ ਮੇਲੇ ਵਿੱਚ ਹੀ ਸਾਨੂੰ ਮਿਲੇ ਆਪਣੇ ਅਸ਼ਵ ਐਂਡ ਪਸ਼ੂ ਪਾਲਕ ਸਮਿਤੀ ਹਨੂੰਮਾਨਗੜ੍ਹ ਵਾਲੇ। ਸੋ ਉਹਨਾਂ ਨਾਲ ਮਿਲ ਕੇ ਵੀ ਕਰਦੇ ਹਾਂ ਇੱਕ ਖਾਸ ਗੱਲਬਾਤ। ਹਾਂਜੀ, ਇਹ ਸਾਨੂੰ ਮਿਲੇ ਆਪਣੇ ਹਨੂੰਮਾਨਗੜ੍ਹ ਕਮੇਟੀ ਤੋਂ।
ਸਮਿਤੀ ਅਸ਼ਵ ਪਾਲਕ ਸੇਵਾ ਸਮਿਤੀ ਹੈ ਜੀ ਆਪਣੀ ਹਨੂੰਮਾਨਗੜ੍ਹ ਤੋਂ, ਤੇ ਹਰ ਵਾਰ ਆਪਾਂ 15 ਫਰਵਰੀ ਨੂੰ horse ਮੇਲਾ ਲੱਗਦਾ। ਹਾਂਜੀ, ਜਿਹਦੇ ਵਿੱਚ ਬਹੁਤ ਹੀ ਵਾਜਿਬ ਰੇਟ ਹੁੰਦੇ ਸਟੋਰੀਆਂ ਦੇ, ਹਾਂ, ਰਹਿਣ ਦੀ, ਖਾਣ ਪੀਣ ਦੀ ਫੁੱਲ ਵਿਵਸਥਾ ਹੁੰਦੀ।
ਕਿੱਥੇ ਪੈਂਦੀ ਆਪਣੇ 15 ਫਰਵਰੀ?
ਇਹ 15 ਫਰਵਰੀ ਹਨੂੰਮਾਨਗੜ੍ਹ ਨਵਾਂ ਬਾਈਪਾਸ ਹੈ ਜੀ।
ਨਵਾਂ ਬਾਈਪਾਸ ਤੇ। ਠੀਕ ਹੈ। ਕਿੰਨੇ ਦਿਨ ਚੱਲੂਗਾ ਮੇਲਾ ਜੀ?
7 ਦਿਨ ਚੱਲੋ ਜੀ।
7 ਦਿਨ। ਮਤਲਬ 15 ਫਰਵਰੀ ਤੋਂ ਸਟਾਰਟ ਹੋਣਾ ਆਪਣੇ?
ਹਾਂ ਹਾਂਜੀ।
15 ਸਟਾਰਟ 22 ਤੱਕ।
15 ਫਰਵਰੀ ਤੋਂ ਲੈ ਕੇ 22 ਫਰਵਰੀ ਤੱਕ।
ਹਾਂ, ਇਹ ਸਾਡੇ ਤਾਇਆ ਜੀ ਧੰਨ ਸਿੰਘ ਜੀ, ਪੁਰਾਣੇ ਮੰਨ ਲਓ ਮੇਲੇ ਦੀਆਂ ਜੜ੍ਹਾਂ ਲਾਉਣ ਵਾਲੇ ਇਹੀ ਹੈ, ਤੇ ਹੋਰ ਵੀ ਇਹਨਾਂ ਨਾਲ ਕਮੇਟੀ ਦੇ ਮੈਂਬਰ ਸੀ, ਜਿਵੇਂ ਥੋੜ੍ਹੇ ਬਜ਼ੁਰਗ ਹੋ ਗਏ, ਨਵੇਂ ਮੁੰਡੇ ਆ ਗਏ।
ਹਾਂਜੀ।
ਇਹਨਾਂ ਦਾ ਨਾਮ ਧੰਨ ਸਿੰਘ ਜੀ ਹੈ।
ਇਹ ਮੇਲਾ ਮਤਲਬ ਆਪਣੇ ਹਰ ਸਾਲ ਲਾਉਂਦੇ ਤੁਸੀਂ?
ਹਾਂਜੀ, ਹੁਣ
ਹਾਂਜੀ, ਹਰ ਸਾਲ ਆ ਗਏ।
ਹਰ ਸਾਲ ਮੇਲਾ ਲਾਉਂਦੇ।
ਸ਼ੁਰੂ ਹੋਇਆ
ਠੀਕ ਹੈ। ਸੇਮ ਉਸੇ ਜਗ੍ਹਾ ਤੇ ਲਾਉਂਦੇ?
ਸੇਮ ਉਸ ਨੂੰ। ਪਹਿਲਾਂ ਤਾਂ ਅੱਡ ਸੀ, ਹੁਣ ਅਸੀਂ ਜਗ੍ਹਾ ਅਲਾਟ ਕਰਵਾ ਲਈ। ਇੱਕ ਮਰਬਾ ਜਗ੍ਹਾ ਅਸੀਂ ਸਰਕਾਰ ਤੋਂ ਅਲਾਟਮੈਂਟ, ਚਾਰ ਦੀਵਾਰੀ ਹੈ, ਸਟੇਜ ਬਣਿਆ ਹੋਇਆ, ਸਭ ਪਿਆ ਹੋਇਆ, ਸਾਰਾ ਵਿਵਸਥਾ ਬਹੁਤ ਵਧੀਆ, ਖੇੜੀਆਂ ਬਣੀਆਂ, ਜਿੰਨੀ ਵਿਵਸਥਾ ਸਾਰੀ ਚੀਜ਼ ਆਏ ਸਾਲ ਵਧਾਈ ਜਾਂਦੇ, ਮਤਲਬ ਅਸੀਂ ਹੁਣ ਧੀਰੇ ਧੀਰੇ ਵਧਾਈ ਜਾਂਦੇ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਮੁੜਦਾ ਸਿੱਧਾ ਖੜਾ ਹੀ ਬਣਾਉਣਾ।
Thank you very much ਜੀ ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ। ਅਗਰ ਵੀਡੀਓ ਤੁਹਾਨੂੰ ਪਸੰਦ ਆਈ ਹੈ, ਵੀਡੀਓ ਨੂੰ ਤੁਸੀਂ ਅਗਰ ਵਾਕਈ ਇੰਜੋਏ ਕੀਤਾ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਔਰ ਇਹ ਜੋ ਹੈ ਵੀਡੀਓ ਦਾ ਪਾਰਟ ਸੀ ਜੋ ਆਪਣੇ ਮੇਲੇ ਦੇ ਅੰਦਰ ਦਾ ਜੋ ਹੈ ਡਿਫਰੈਂਟ ਅਲੱਗ-ਅਲੱਗ ਲੋਕੇਸ਼ਨ ਉੱਤੇ ਜੋ ਆਪਣੇ ਟੈਂਟ, ਜੋ ਤੰਬੂ ਲੱਗੇ ਹੋਏ ਹੈ, ਇਹ ਉੱਥੋਂ ਦਾ ਪਾਰਟ ਮੈਂ ਕਵਰ ਕੀਤਾ ਹੈ। ਸੋ ਸੈਕਿੰਡ ਪਾਰਟ ਦੇ ਵਿੱਚ ਮੈਂ ਜੋ ਐਕਚੁਅਲ ਜੋ ਰਿੰਗ ਜਿੱਥੇ ਬਣੀ ਹੋਈ ਆ, ਜਿੱਥੇ ਆਪਣੇ ਮੰਚ ਬਣਿਆ ਹੋਇਆ, ਜਿੱਥੇ ਘੋੜਿਆਂ ਦਾ ਪ੍ਰਦਰਸ਼ਨ ਹੋ ਰਿਹਾ ਹੋਊਗਾ, ਸੈਕਿੰਡ ਪਾਰਟ ਦੇ ਵਿੱਚ ਮੈਂ ਉਹ ਸਾਰੀਆਂ ਚੀਜ਼ਾਂ ਵੱਧ ਤੋਂ ਵੱਧ ਕਵਰ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਜਲਦੀ ਮਿਲਦੇ ਹਾਂ ਤੁਹਾਨੂੰ ਆਪਣੇ ਨੈਕਸਟ ਪਾਰਟ ਦੇ ਵਿੱਚ। ਸੋ ਦੇਖਣਾ ਨਾ ਭੁੱਲਿਓ ਨੈਕਸਟ ਪਾਰਟ ਸੇਮ ਚੈਨਲ ਦੇ ਉੱਤੇ। ਔਰ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, gurpreet41rb ਨਾਮ ਦਾ ਚੈਨਲ ਹੈ, ਇਹਨੂੰ ਤੁਸੀਂ ਸਰਚ ਕਰਕੇ ਇਹਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you very much.